ਵਾਲੀ ਸਰਕਾਰ।
ਕਾਂਗਰਸ ਨੇ ਘਰ ਘਰ ਨੌਕਰੀ ਦੀ ਗੱਲ ਕੀਤੀ, ਆਮ ਆਦਮੀ ਪਾਰਟੀ ਨੇ ਤਾਂ ਇੱਥੋਂ ਤੱਕ ਦਾਅਵਾ ਕਰ ਦਿੱਤਾ ਕਿ ਅਸੀਂ ਗੋਰਿਆਂ ਤੱਕ ਨੂੰ ਨੌਕਰੀ ਦੇ ਦੇਵਾਂਗੇ, ਪਰ ਕੁਝ ਅਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਜੋ ਸੂਬੇ ਦੇ ਹਾਲਾਤਾਂ ਨੂੰ, ਬੇਰੋਜ਼ਗਾਰੀ ਦੇ ਆਲਮ ਨੂੰ ਬਾਖੂਬੀ ਬਿਆਨ ਕਰ ਰਹੀਆਂ ਨੇ, ਕਿਉਂਕਿ ਚਪੜਾਸੀ ਦੀਆਂ ਬਾਰਾਂ ਪੋਸਟਾਂ ਦੇ ਲਈ ਚੌਦਾਂ ਹਜ਼ਾਰ ਨੌਜਵਾਨਾਂ ਨੇ ਅਪਲਾਈ ਕੀਤਾ ਹੈ।
ਨੌਜਵਾਨ ਪਹੁੰਚੇ ਨੇ ਕਿ ਬਾਰਾਂ ਪੋਸਟਾਂ ਤੇ ਬਾਰਾਂ ਹਜ਼ਾਰ ਤੋਂ ਜ਼ਿਆਦਾ ਨੌਜਵਾਨ ਇੱਥੇ ਆਪਣੀ ਇੰਟਰਵਿਊ, ਆਪਣੀ ਭਰਤੀ ਲਈ ਆਏ ਨੇ। ਗੱਲਬਾਤ ਕਰਦੇ ਹਾਂ ਨੌਜਵਾਨਾਂ ਨਾਲ, ਕਿਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ। ਵੀ ਜੀ, ਕਾਹਦੀ ਪੋਸਟ ਨਿਕਲੀ ਹੈ ਇੱਥੇ? ਤੁਸੀਂ ਕਿੰਨੇ ਨੌਜਵਾਨ ਆ ਜਿਹੜੇ ਇੱਥੇ ਲਗਭਗ ਤੁਹਾਨੂੰ ਲੱਗਦਾ ਵੀ ਆਏ ਨੇ?
ਇਹ ਪੀਐਨ ਦੀ ਪੋਸਟ ਨਿਕਲੀ ਹੈ, ਪੀਐਨ ਤੇ ਸਰਵਰ ਦੀਆਂ ਪੋਸਟਾਂ ਨਿਕਲੀਆਂ, ਸਿਰਫ ਬਾਰਾਂ ਪੋਸਟਾਂ ਜੀ।
ਅੱਛਾ।
ਤੇ ਲਗਭਗ ਚੌਦਾਂ ਹਜ਼ਾਰ ਬੱਚੇ ਨੇ ਅਪਲਾਈ ਕੀਤਾ ਜੀ ਇਹਦੇ ਬਾਰੇ।
ਹੂੰ ਹੂੰ
ਪੰਜਾਬ ਦੇ ਵਿੱਚ ਬਹੁਤ ਹੀ ਬੁਰਾ ਹਾਲ ਆ ਜੀ।
ਘਰ ਘਰ ਨੌਕਰੀ ਦੇਣ ਵਾਲੀ ਸਰਕਾਰ ਵੀ ਆਈ ਸੀ, ਮੌਜੂਦਾ ਸਰਕਾਰ ਵੀ ਹੈਗੀ ਹੈ, ਇਹ ਵੀ ਕਹੀ ਸੀ ਨੌਕਰੀਆਂ ਦੇਵਾਂਗੇ, ਰੁਜ਼ਗ- ਬੇਰੁਜ਼ਗਾਰੀ ਦੂਰ ਕਰਾਂਗੇ। ਇਹਨਾਂ ਤਾਂ ਮੁੱਖ ਮੰਤਰੀ ਦਾ ਇਹ ਵੀ ਬਿਆਨ ਆਇਆ ਸੀ ਵੀ ਵਿਦੇਸ਼ਾਂ ਤੋਂ ਇੱਥੇ ਨੌਕਰੀਆਂ ਲੈਣ ਆਉਣਗੇ। ਆਉਣਗੇ ਕੋਈ?
ਦੇਖੋ ਜੀ, ਉਹ ਤਾਂ ਸਮੇਂ ਦੀ ਗੱਲ ਹੈ ਜੀ। ਵੈਸੇ ਅ, ਦੇਖਦੇ ਹਾਂ ਜੀ, ਸੀਐਮ ਸਾਹਿਬ ਦੇ ਆਪਣੇ ਬਿਆਨਾਂ ਤੇ ਪੂਰਾ ਉਤਰਦੇ ਆ ਕਿ ਨਹੀਂ ਉਤਰਦੇ ਜੀ।
ਬੇਰੁਜ਼ਗਾਰੀ ਇੰਨੀ ਜ਼ਿਆਦਾ ਹੈ, ਇੱਥੇ ਬੀਐਡ ਕਰੇ ਹੋਏ, ਟੈਟ ਪਾਸ ਬੰਦੇ ਪਹੁੰਚੇ ਹੋਏ ਆ, ਕਿਉਂਕਿ ਰੁਜ਼ਗਾਰ ਕੋਈ ਹੈ ਹੀ ਨਹੀਂ ਜੀ ਇੱਥੇ ਬਸ।
ਸਰਕਾਰ ਤਾਂ ਕਹਿੰਦੀ ਰੁਜ਼ਗਾਰ ਇੱਥੇ ਬਹੁਤ ਦੇਵਾਂਗੇ, ਬਾਹਰ ਜਾਣੋਂ ਬੰਦ ਕਰ ਦਾਂਗੇ, ਬਾਹਰਲੇ ਇੱਥੇ ਆਉਣਗੇ।
ਜਿਹੜੇ ਇੱਥੇ ਮੁੰਡੇ ਖੜੇ ਜੀ, ਪਹਿਲਾਂ ਇਹਨਾਂ ਨੂੰ ਰੁਜ਼ਗਾਰ ਦੇ ਤੋਂ ਬਾਹਰਲੇ ਨੂੰ ਆਪਾਂ ਫਿਰ ਬੁਲਾ ਲਾਂਗੇ।
ਹਾਂਜੀ ਹਾਂਜੀ ਬਹੁਤ ਇੱਥੇ ਐਮ ਟੈਕ ਤੱਕ ਡਿਗਰੀਆਂ ਲੈ ਕੇ, ਹੈ ਨਾ ਜੀ, ਇੱਥੇ ਕਾਫੀ ਜਣੇ ਮਿਲੇ ਆਪਾਂ ਨੂੰ ਵੀ ਜਿਹੜੇ ਦੱਸ ਰਹੇ ਸੀ ਅਸੀਂ ਇੰਨੀ ਕਲਾਸ 'ਤੇ ਵੀ ਅੱਠਵੀਂ ਬੇਸ ਵਾਲੀ ਪੋਸਟ, ਜਦ ਕਿ ਪਲੱਸ ਟੂ ਤੋਂ, ਹੈ ਨਾ, ਕਿੰਨੇ ਤੱਕ, ਐਮ ਏ ਤੱਕ, ਹੈ ਨਾ, ਇੰਨੇ ਤੱਕ ਡਿਗਰੀਆਂ ਤੱਕ ਕਰਕੇ, ਹੈ ਨਾ, ਵੀ ਜਿਹੜਿਆਂ ਨੂੰ ਪ੍ਰੋਫੈਸਰ ਦੀ ਨੌਕਰੀਆਂ ਮਿਲਣੀਆਂ ਚਾਹੀਦੀਆਂ, ਉਹ ਬੰਦੇ ਵੀ ਇੱਕ ਪੀਅਨ ਦੀ ਪੋਸਟ 'ਤੇ ਅਪਲਾਈ ਕਰਨ ਆ ਰਹੇ ਆ।
ਹਾਂ।
ਉਹ ਤਾਂ ਕਰਨ ਆ ਰਹੇ ਆ ਕਿਉਂਕਿ ਪੰਜਾਬ 'ਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਵੱਧ ਰਹੀ ਆ ਅਤੇ ਕੋਈ ਨੌਕਰੀ ਦਾ ਹੱਲ ਨਹੀਂ ਹੋ ਰਿਹਾ, ਹੈ ਨਾ।
ਆਸ ਤਾਂ ਅਸੀਂ ਵੀ ਲੈ ਕੇ ਹੀ ਉਹ ਸੋਚਿਆ ਸੀ ਵੀ ਚੱਲ ਨਵੀਂ ਸਰਕਾਰ ਆਊਗੀ ਤੇ ਨਵੀਂ ਸਰਕਾਰ ਨੂੰ ਵੋਟਾਂ ਵੀ ਪਾਈਆਂ, ਇਹ ਵੀ ਨਹੀਂ ਆ ਵੀ ਆਪਾਂ ਨਹੀਂ ਪਾਈਆਂ, ਵੋਟਾਂ ਵੀ ਪਾਈਆਂ, ਪਰ ਉੱਦਾਂ ਹੀ ਧੱਕੇ ਦਾ ਹੀ ਗਲੀਆਂ 'ਚ ਖਾਂਦੇ ਫਿਰਦੇ ਹਾਂ ਅੱਜ ਤੱਕ। ਮੈਂ ਆ ਪੀ ਐਨ ਦੀਆਂ ਪੋਸਟਾਂ ਦੀ ਵੀ ਬਹੁਤ ਜ਼ਿਆਦਾ ਇੰਟਰਵਿਊ ਦੇ ਕੇ ਆਇਆ ਜੀ, ਬਹੁਤ। ਇੱਥੇ ਬਠਿੰਡੇ ਵੀ ਹੋਈ ਸੀ ਇੱਦੋਂ ਪਹਿਲਾਂ, ਇੱਥੇ ਵੀ ਆਏ ਸੀ, ਪਰ ਅੱਜ ਤੱਕ ਸਾਨੂੰ ਤਾਂ ਕੋਈ ਨਹੀਂ। ਇੱਦੋਂ ਉੱਪਰ ਇਹ ਪ੍ਰਾਈਵੇਟ ਡਿਊਟੀਆਂ ਵੀ ਹੁਣ ਉਹ ਵੀ ਨਹੀਂ ਮਿਲਦੀਆਂ।
ਪਹਿਲਾਂ ਇੱਕ ਕਪਤਾਨ ਨੇ ਘਰ ਘਰ ਨੌਕਰੀ ਦਾ ਨਾਅਰਾ ਦਿੱਤਾ ਤੇ ਹੁਣ ਮੌਜੂਦਾ ਮੁੱਖ ਮੰਤਰੀ ਮਾਨ ਨੇ ਤਾਂ ਗੋਰਿਆਂ ਨੂੰ ਨੌਕਰੀਆਂ ਦੇਣ ਦਾ ਦਾਅਵਾ ਹੀ ਕਰ ਦਿੱਤਾ ਸੀ। ਰੰਗਲੇ ਪੰਜਾਬ 'ਚ ਰੋਜ਼ਗਾਰ ਦੀ ਬਹਾਰ ਦੀਆਂ ਗੱਲਾਂ ਕੀਤੀਆਂ, ਪਰ ਇਹਨਾਂ ਨੌਜਵਾਨਾਂ ਦੀਆਂ ਗੱਲਾਂ, ਇਹ ਲੰਬੀਆਂ ਲੰਬੀਆਂ ਕਤਾਰਾਂ ਸੂਬੇ 'ਚ ਬੇਰੋਜ਼ਗਾਰੀ ਦੀ ਅਸਲ ਹਕੀਕਤ ਨੂੰ ਬਿਆਨ ਕਰ ਰਹੀਆਂ ਨੇ, ਸਰਕਾਰ ਦੇ ਤਮਾਮ ਦਾਅਵਿਆਂ ਦੀ ਪੋਲ ਖੋਲ ਰਹੀਆਂ ਨੇ। PTC News ਦੇ ਲਈ ਬਠਿੰਡਾ ਤੋਂ ਮੁਨੀਸ਼ ਗਰਗ ਦੀ ਰਿਪੋਰਟ।